ਪੰਜਾਬੀ ਗੀਤਾਂ ਨਾਲ ਬਾਲੀਵੁੱਡ ਵਿੱਚ ਪਹਿਚਾਣ ਬਣਾਉਣ ਵਾਲਾ ਸਿੰਗਰ Mika Singh, ਜਿਸ ਨੇ ਕਿ ਬੀਤੇ ਕੱਲ੍ਹ kangna ranaut ਨਾਲ ਚੰਡੀਗੜ੍ਹ ਏਅਰਪੋਰਟ ਤੇ ਹੋਏ ਇਨਸੀਡੈਂਟ ਤੇ ਆਪਣਾ ਪੱਖ ਰੱਖਿਆ ਹੈ। Mika Singh ਨੇ kangna ranaut ਦੇ ਥੱਪੜ ਮਾਰਨ ਵਾਲੀ ਕੁੜੀ ਕੁਲਵਿੰਦਰ ਕੌਰ ਤੇ ਕੰਗਣਾ ਦੀ ਫੋਟੋ ਸ਼ੇਅਰ ਕਰਦੇ ਹੋਏ ਕੁਲਵਿੰਦਰ ਕੌਰ ਨੂੰ ਗਲਤ ਠਹਿਰਾਇਆ ਹੈ। Mika Singh ਨੇ ਲਿਖਿਆ ਕਿ ਅਸੀਂ ਪੰਜਾਬੀ ਸਿੱਖ ਕੌਮ ਆਪਣੀ ਸੇਵਾ ਭਾਵਨਾ ਦੇ ਤੌਰ ਤੇ ਦੁਨੀਆ ਭਰ ਵਿੱਚ ਸਤਿਕਾਰ ਨਾਲ ਜਾਣੇ ਜਾਂਦੇ ਹਾਂ। kangna ranaut ਨਾਲ ਵਾਪਰੇ ਏਅਰਪੋਰਟ ਵਾਲੇ ਇਨਸੀਡੈਂਟ ਬਾਰੇ ਸੁਣ ਕੇ ਨਿਰਾਸ਼ਾ ਹੋਈ। CISF constable ਹਵਾਈ ਅੱਡੇ ਤੇ ਡਿਊਟੀ ਤੇ ਸੀ ਅਤੇ ਆਸ-ਪਾਸ ਦੇ ਲੋਕਾਂ ਨੂੰ ਸੁਰੱਖਿਆ ਨੂੰ ਯਕੀਨੀ ਬਣਾਉਣਾ ਉਸ ਦਾ ਕੰਮ ਹੈ। ਇਹ ਦੁੱਖ ਦੀ ਗੱਲ ਹੈ ਕਿ ਉਸ ਨੇ ਕਿਸੇ ਹੋਰ ਸਥਿਤੀ ਬਾਰੇ ਆਪਣੇ ਨਿੱਜੀ ਗੁੱਸੇ ਕਾਰਨ ਹਵਾਈ ਅੱਡੇ ਤੇ ਇੱਕ ਯਾਤਰੀ ਤੇ ਹਮਲਾ ਕਰਨਾ ਠੀਕ ਸਮਝਿਆ। ਉਸ ਨੂੰ ਸਿਵਲ ਪਹਿਰਾਵੇ ਵਿੱਚ ਹਵਾਈ ਅੱਡੇ ਦੇ ਬਾਹਰ ਆਪਣਾ ਗੁੱਸਾ ਦਿਖਾਉਣਾ ਚਾਹੀਦਾ ਸੀ, ਪਰ ਇਹ ਤੁਹਾਡੀਆਂ ਭਾਵਨਾਵਾਂ ਨੂੰ ਭੜਕਾਉਣ ਦਾ ਤਰੀਕਾ ਨਹੀਂ ਹੈ। ਉਸ ਦੀ ਇਸ ਹਰਕਤ ਨਾਲ ਹੁਣ ਹੋਰ ਪੰਜਾਬੀ ਔਰਤਾਂ ਵੀ ਪ੍ਰਭਾਵਿਤ ਹੋਣਗੀਆਂ ਤੇ ਹੋ ਸਕਦਾ ਹੈ ਕਿ ਉਹ ਕਿਸੇ ਹੋਰ ਦੀ ਗਲਤੀ ਕਾਰਨ ਨੌਕਰੀ ਤੋਂ ਮੁਅੱਤਲ ਹੋ ਜਾਣ। ਬਾਕੀ ਦੋਸਤੋ, ਤੁਹਾਡਾ Mika Singh ਦੀਆਂ ਇਹਨਾਂ ਗੱਲਾਂ ਬਾਰੇ ਕੀ ਕਹਿਣਾ ਹੈ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।